ਹੈਲੋ ਜੀ, ਹੈਲੋ ਫਰੈਂਡਸ, ਜਿੰਨੇ ਵੀ ਇਸ ਸੁਪਰ ਪੰਜਾਬੀ ਪੇਜ ਨੂੰ ਫੋਲੋ ਕਰ ਰਹੇ ਨੇ, ਉਹਨਾਂ ਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਬਸਕ੍ਰਾਈਬ ਕਰ ਲਿਆ ਇਸ ਪੇਜ ਨੂੰ, ਤੇ ਜਿਨ੍ਹਾਂ ਨੇ ਹਾਲੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ, ਸਭ ਨੂੰ ਬੇਨਤੀ ਹੈ ਇਸ ਪੇਜ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਫੋਲੋ ਕਰੋ ਤੇ ਉਹ ਬੈਲ ਵਾਲਾ ਜਿਹੜਾ ਆਈਕਨ ਆ, ਉਹਨੂੰ ਵੀ ਜ਼ਰੂਰ ਦਬਾ ਦਿਓ। ਹਾਂਜੀ, ਤਾਂ ਜੋ ਤੁਹਾਨੂੰ ਨਵੀਂ ਵੀਡੀਓਜ਼ ਬਾਰੇ ਜਿਹੜਾ ਪਤਾ ਲੱਗ ਸਕੇ। ਅੱਛਾ ਜੀ, ਅੱਜ ਦੀ ਜਿਹੜੀ ਵੀਡੀਓ ਹੈ ਨਾ, ਅੱਜ ਦੀ ਵੀਡੀਓ ਹੈਗੀ ਆਪਣੀ ਜਿਹੜੇ ਆਪਣੇ ਪੰਜਾਬੀ ਮਹੀਨੇ, ਦੇਸੀ ਮਹੀਨੇ। ਹਾਂਜੀ, ਆਪਣੇ ਜਿਹੜੇ ਸਹੀ ਜਿਹੜੇ ਮੰਥ ਹੈਗੇ ਆ, ਦਿਨ ਤਿਉਹਾਰ ਵਾਲੇ ਜਿਨ੍ਹਾਂ ਤੋਂ ਆਪਾਂ ਮਨਾਉਂਦੇ ਆ, ਉਹ ਹੈਗੇ ਆਪਣੇ ਪੰਜਾਬੀਆਂ ਦੇ ਦੇਸੀ ਮਹੀਨੇ, ਠੀਕ ਹੈ ਜੀ। ਤੇ ਉਹਨਾਂ ਮਹੀਨਿਆਂ ਦੀ ਜਿਹੜੀ ਵੀਡੀਓਜ਼ ਮੈਂ ਅਪਲੋਡ ਕਰਨ ਲੱਗਾ ਇਹ ਵਾਲੀ, ਤੇ ਜਿਹੜੇ ਹੈਗੇ ਆ, ਕੀ ਕਹਿੰਦੇ ਆ, ਆਪਣੀਆਂ ਬੁਝਾਰਤਾਂ, ਉਹ ਆਪਣੀ ਨੈਕਸਟ ਵੀਡੀਓ 'ਚ ਜਲਦੀ ਆ ਰਹੀਆਂ ਨੇ, ਠੀਕ ਆ। ਤੇ ਉਹਦੇ ਵਿੱਚ ਇੱਕ ਦੋ ਫਨੀ ਸਵਾਲ ਵੀ ਹੋਣਗੇ, ਲੇਕਿਨ ਇਹ ਜਿਹੜੀ ਵੀਡੀਓ ਹੈ, ਇਹਦੇ ਵਿੱਚ ਸਿਰਫ ਦੇਸੀ ਮਹੀਨੇ ਨੇ ਤੇ ਦੇਸੀ ਮਹੀਨਿਆਂ ਦੇ ਨਾਲ ਨਾਲ ਯਾਨੀ ਕਿ ਦੱਸਿਆ ਗਿਆ ਵੀ ਕਦੋਂ ਤੋਂ ਸਟਾਰਟ ਹੁੰਦਾ, ਕਿੱਦਾਂ, ਹੈ ਨਾ। ਆਪਾਂ ਹਿੰਦੂ ਸਿੱਖਾਂ ਦੇ ਜਿਹੜੇ ਹੈਗੇ ਨੇ ਜੀ, ਜਿੱਦਾਂ ਜਿੰਨੇ ਵੀ ਆਪਣੇ ਦਿਨ ਆਉਂਦੇ ਆ, ਕਹਿ ਲਓ ਵੀ ਦਿਨ ਤਿਉਹਾਰ ਜਿੰਨੇ ਵੀ ਆਉਂਦੇ, ਉਹ ਆਪਾਂ ਇਹਨਾਂ ਮਹੀਨਿਆਂ ਦੇ ਨਾਲ ਹੀ ਮਨਾਉਂਦੇ, ਦੇਸੀ ਮਹੀਨਿਆਂ ਦੇ ਨਾਲ। ਤੇ ਆਪਾਂ ਨੂੰ ਪਤਾ ਹੋਣਾ ਚਾਹੀਦਾ ਇਹਨਾਂ ਮਹੀਨਿਆਂ ਬਾਰੇ ਤੇ ਆਪਣੇ ਨਿਆਣਿਆਂ ਨੂੰ ਵੀ ਆਪਾਂ ਜਿਹੜਾ ਜ਼ਰੂਰ ਦੱਸੀਏ, ਠੀਕ ਹੈ ਜੀ। ਤੇ ਆਓ ਚੱਲਦੇ ਹਾਂ ਆਪਣਾ ਜਿਹੜੇ ਮੈਂ ਤੁਹਾਨੂੰ ਦਾ ਮਹੀਨੇ ਜਿਹੜੇ ਹੈਗੇ ਦੇਸੀ, ਉਸ ਵੀਡੀਓ ਵੱਲ ਚੱਲਦੇ ਹਾਂ। ਤੇ ਸਭ ਨੂੰ ਬੇਨਤੀ ਹੈ ਇਸ ਨੂੰ ਜ਼ਰੂਰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਛੇਤੀ ਦੂਸਰੀ ਵੀਡੀਓ ਜਿਹੜੀ ਹੈ ਜੀ ਅਪਲੋਡ ਕਰਾਂਗੇ ਆਪਾਂ ਜਿਹੜੇ ਬੁਝਾਰਤਾਂ ਵਾਲੀ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਬਸਕ੍ਰਾਈਬ ਕਰ ਚੁੱਕੇ ਨੇ। ਮਿਲਦੇ ਹਾਂ ਜੀ ਆਪਾਂ ਵੀਡੀਓ ਦੇ ਨਾਲ, ਆਜੋ ਚੱਲੀਏ ਫਿਰ।
ਹਾਂਜੀ, ਮਹੀਨਾ ਹੈਗਾ ਜੀ ਚੇਤ ਦਾ, ਜਿਹੜਾ ਕਿ ਮਾਰਚ ਤੋਂ ਅਪ੍ਰੈਲ ਤੱਕ ਹੁੰਦਾ ਹੈ। ਫਿਰ ਇਸ ਤੋਂ ਬਾਅਦ ਵਾਲਾ ਮਹੀਨਾ ਜਿਹੜਾ ਜੀ, ਉਹ ਹੈਗਾ ਜੀ ਵਿਸਾਖ ਦਾ। ਹਾਂਜੀ, ਅਪ੍ਰੈਲ ਤੋਂ ਮਈ, ਯਾਨੀ ਕਿ ਹਰ ਇੱਕ ਮਹੀਨਾ ਜਿਹੜਾ ਹੈ, ਉਹ ਅੱਧ ਵਿਚਾਲਿਓਂ ਸ਼ੁਰੂ ਹੁੰਦਾ ਹੈ ਤੇ ਅੱਧ ਵਿਚਾਲੇ ਜੇ ਖਤਮ ਹੋ ਜਾਂਦਾ। ਜਿੱਦਾਂ ਕਿ ਇਹ ਵੀ 15 ਜਾਂ 14 ਇੱਦਾਂ ਮਈ ਨੂੰ ਸ਼ੁਰੂ ਹੋ ਕੇ ਜੂਨ ਤੱਕ ਚੱਲੇਗਾ, ਜੇਠ ਦਾ ਮਹੀਨਾ। ਫਿਰ ਜੇਠ ਤੋਂ ਬਾਅਦ ਆ ਜਾਂਦਾ ਹੈਗਾ ਜੀ ਹਾੜ। ਹਾਂਜੀ, ਜੇਠ ਤੇ ਹਾੜ ਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਹੈ ਗਰਮੀ ਹੁੰਦੀ ਹੈ। ਜੂਨ ਤੋਂ ਲੈ ਕੇ ਜੁਲਾਈ ਤੱਕ ਹੁੰਦਾ ਇਹ ਵੀ ਮਹੀਨਾ। ਫਿਰ ਇਸ ਤੋਂ ਬਾਅਦ ਜਿਹੜਾ ਜੀ ਸਾਵਣ ਆ ਜਾਂਦਾ, ਸਾਉਣ ਦਾ ਮਹੀਨਾ। ਇਹ 15 ਜੁਲਾਈ ਤੋਂ ਅਗਸਤ ਤੱਕ ਹੁੰਦਾ, ਠੀਕ ਹੈ ਜੀ। ਕਈ ਮਹੀਨੇ ਜਿਹੜੇ ਆ ਸੰਗਰਾਂਦ ਤੋਂ ਸੰਗਰਾਂਦ ਗਿਣੇ ਜਾਂਦੇ ਆ, ਜਾਂ ਫਿਰ ਜਿਹੜੇ ਮਹੀਨੇ ਹੈਗੇ ਆ ਕਈ ਜਿਹੜੇ ਗਿਣਦੇ ਆ ਜੀ ਪੁੰਨਿਆਂ ਤੋਂ ਪੁੰਨਿਆਂ ਤੱਕ। ਹਾਂਜੀ, ਆਪਣਾ ਆਪਣਾ ਹਿਸਾਬ ਆ। ਤੇ ਇਹ ਮਹੀਨਾ ਹੈਗਾ ਜੀ ਭਾਦੋਂ ਦਾ, ਸਾਉਣ ਤੋਂ ਬਾਅਦ ਭਾਦੋਂ, ਅਗਸਤ ਤੋਂ ਸਤੰਬਰ ਤੱਕ ਰਹਿੰਦਾ ਮਹੀਨਾ। ਫਿਰ ਆ ਗਿਆ ਜੀ ਅੱਸੂ। ਅੱਸੂ ਜਿਹੜਾ ਜੀ ਸਤੰਬਰ ਤੋਂ ਅਕਤੂਬਰ ਤੱਕ ਰਹਿੰਦਾ ਵਾ। ਥੋੜ੍ਹਾ ਜਿਹਾ ਵੈਦਰ ਚੰਗਾ ਹੁੰਦਾ, ਮੌਸਮ ਸਾਫ਼ ਹੁੰਦੇ ਆ ਇਹਦੇ ਵਿੱਚ। ਇਸ ਤੋਂ ਬਾਅਦ ਥੋੜ੍ਹੀ ਜਿਹੀ ਠੰਡ ਜਿਹੀ, ਹਲਕਾ ਜਿਹਾ ਮਹੀਨਾ ਆ ਜਾਂਦਾ ਕੱਤਕ ਦਾ। ਹਾਂਜੀ, ਜਿਹਦੇ ਵਿੱਚ ਕਹਿੰਦੇ ਆ ਨਾ ਵੀ ਕੱਤੇ ਦਾ ਇਸ਼ਨਾਨ ਬਹੁਤ ਵਧੀਆ ਹੁੰਦਾ, ਸਵੇਰੇ ਸੂਰਜ ਚੜ੍ਹਨ ਤੋਂ ਪਹਿਲਾਂ ਨਹਾਓ। ਅਕਤੂਬਰ ਤੋਂ ਨਵੰਬਰ ਤੱਕ ਹੁੰਦਾ ਇਹ ਮਹੀਨਾ। ਫਿਰ ਆ ਗਿਆ ਜੀ ਨਵੰਬਰ ਫਿਰ ਆ ਗਿਆ ਜੀ ਮੱਘਰ, ਜਿਹੜਾ ਕਿ ਨਵੰਬਰ ਤੋਂ ਦਸੰਬਰ ਤੱਕ ਰਹਿੰਦਾ। ਇਹ 'ਚ ਠੰਡ ਪੈਣੀ ਸ਼ੁਰੂ ਹੋ ਜਾਂਦੀ ਹੈ ਅਤੇ ਕਾਫੀ ਠੰਡਾ ਠੰਡਾ ਜਿਹਾ ਰਹਿੰਦਾ ਇਹ ਮਹੀਨਾ। ਫਿਰ ਇਸ ਤੋਂ ਬਾਅਦ ਮੱਘਰ ਤੋਂ ਬਾਅਦ ਜਿਹੜਾ ਜੀ ਮਹੀਨਾ ਹੈਗਾ ਵਾ, ਉਹ ਹੈਗਾ ਪੋਹ ਦਾ, ਜਿਹਦੇ ਵਿੱਚ ਸਾਰੇ ਠੁਰ ਠੁਰ ਕਰਦੇ ਆ, ਚੰਗੀ ਠੰਡ ਪੈਂਦੀ ਆ। 15 ਦਸੰਬਰ ਤੋਂ 15 ਜਨਵਰੀ ਤੱਕ। ਲੋਹੜੀ ਤੋਂ ਬਾਅਦ ਜਿਹੜੀ ਹੈ ਠੰਡ ਥੋੜ੍ਹੀ ਚੱਕੀ ਜਾਂਦੀ ਹੈ ਅਤੇ ਲੋਹੜੀ ਤੋਂ ਬਾਅਦ ਠੰਡ ਚੱਕੀ ਜਾਂਦੀ ਹੈ, ਮਹੀਨਾ ਸ਼ੁਰੂ ਹੋ ਜਾਂਦਾ ਮਾਘ ਦਾ। ਜਨਵਰੀ ਤੋਂ ਫਰਵਰੀ ਤੱਕ ਮਹੀਨਾ ਚੱਲਦਾ ਹੈ ਮਾਘ ਦਾ। ਅਤੇ ਮਾਘ ਤੋਂ ਬਾਅਦ ਜਿਹੜਾ ਮਹੀਨਾ ਆਉਂਦਾ ਹੈਗਾ ਜੀ, ਉਹ ਮਹੀਨਾ ਹੈਗਾ ਵਾ ਸਾਡਾ ਫੱਗਣ ਦਾ, ਜਿਹਦੇ ਵਿੱਚ ਬੜੇ ਵਧੀਆ ਮੌਸਮ ਹੋ ਜਾਂਦੇ ਆ, ਫੁੱਲ ਫੁਲਵਾੜੀਆਂ ਮਹਿਕਦੀਆਂ, ਫੁੱਲ ਵਗੈਰਾ ਲੱਗਦੇ ਆ, ਨਵੀਆਂ ਜਿਹੜੀਆਂ ਟਰੀਆਂ ਲੱਗਦੀਆਂ ਨੇ। ਹਾਂਜੀ, ਇਹ ਸੀਗੇ ਦੇਸੀ ਮਹੀਨੇ ਅਤੇ ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਜ਼ਰੂਰ ਕਰੋ। ਧੰਨਵਾਦ ਤੁਹਾਡਾ ਸਾਰਿਆਂ ਦਾ।